ਸਤਿ ਸ੍ਰੀ ਅਕਾਲ ਸਾਰਿਆਂ ਸ਼ੁਰੂਆਤ ਕਰਦੇ ਹਾਂ ਨਵ ਲੋਕ ਦੇ ਵਿੱਚ ਤੇ ਅੱਜ ਆਉਣ ਲੱਗਿਆ ਹੀਰਾ ਤੇ ਵਿਸ਼ਾਲ ਵਿਸ਼ਾਲ ਦਾ ਬਾਕੀ ਪ੍ਰੋਗਰਾਮ ਪਤਾ ਨਹੀਂ ਹੀਰਾ ਤੇ ਆ ਗਿਆ ਵਾ ਤੇ ਮਨਜੋਤ ਵੀ ਆ ਗਿਆ ਵਾ ਲੈ ਵੀ ਦਰਵੇ ਤੇ ਸਹੀਂ ਅੱਜ ਇੱਕ ਬੜੇ ਚਿਰਾਂ ਬਾਅਦ ਇੱਕ ਬੰਦਾ ਆਇਆ ਜੋ ਤੁਹਾਨੂੰ ਦਰਸ਼ਨ ਕਰਾਏ ਜੀ ਮਟਾਲੇ ਆ ਗਏ ਹਾਂ ਜੀ ਮਟਾਲੇ ਆ ਗਏ ਆ ਜਾ ਆ ਜਾ ਮੁੰਡੇਓ ਕਿਆ ਯਾਰ ਉੱਤੇ ਰੋਹ ਭਲਾ ਏ ਕੀ ਕਰੇ ਦੰਦੂ ਤੇਰਾ ਲਾ ਦੇ ਸੁਣੀ ਨਹੀਂ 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 ਉਦਾਂ ਉਦਾਂ ਕਰਦਾ ਉਹਦਾਂ ਕਰਨ ਰਿਹਾ ਇਹ ਤੇ ਭਰਾ ਵੱਡਨ ਨੂੰ ਭਾਂਡਿਆ ਪੜੇਗਾ ਨਹੀਂ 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 ਉਦਾਂ ਕਰਦਾ ਵਾ ਉਹਨੇ ਚਾਹ ਕਰਨਾ ਨਹੀਂ ਹੁੰਦਾ ਹੋਰ ਸੁਣਾ ਬਾ ਵਧੀਆ ਕੰਮ ਵਾ ਬਾਤ ਵਧੀਆ ਹਾਂ ਕੰਮ ਤੇ ਯਾਰ ਚੱਲਿਆ ਹੀ ਨਹੀਂ ਕੰਮ ਚੀਜ਼ ਖਰਾਬ ਹੋਈ ਸੀ ਕਿ ਕੋਈ ਹੋਰ ਸ਼ਖਸੀਅਤ ਆਈ ਆ ਵੇਖ ਲੋ ਜਿਹਨੂੰ ਕਹਿੰਦੇ ਨਾ ਜਿਹੜਾ ਦਿਲੋਂ ਪਿਆਰ ਹੁੰਦਾ ਨਾ ਉਹਨੂੰ ਭਾਵੇਂ ਕੋਈ ਗੱਲ ਨਹੀਂ ਉਹਨੂੰ ਮਾੜੀ-ਮੋਟੀ ਮੁਸੀਬਤ ਵੀ ਚੱਲਣੀ ਪਵੇ ਚਾਲੂ ਆ ਤੇ ਉਧਰ ਵੇਖਿਓ ਤੁਹਾਨੂੰ ਦਾਦਾ ਵੇਖੋ ਕੌਣ ਆਉਂੰਦਿਆ ਇਹ ਆਓ ਵੇਖੋ ਕਿੰਨਾ ਫਲਾ ਕੌਣ ਆਉਂੰਦਿਆ ਜਿਵੇਂ ਮੈਂ ਕਿਹਾ ਮੈਂ ਆ ਯਾਰ ਮੈਂ ਕੱਲ ਆਵਾਂ ਕਰੇ ਮੇਰੇ ਜੀਨ ਲੱਗੰਦਿਆ ਤੇ ਆਇਆ ਮੇਰੇ ਲੱਗੇ ਤੇ ਕਹਿੰਦਾ ਮੇਰੇ ਕੋ ਮੋਟਰਸਾਈਕਲ ਨਹੀਂ ਆ ਤੇ ਵੇਲ ਚੇਚਾ 4 ਕਿਲੋਮੀਟਰ ਤੁਰ ਕੇ ਆਇਆ ਮੇਰੇ ਕੋਲ ਵੇਲ ਇਹੀ ਪਿਆਰ ਹੁੰਦਾ ਬਸ ਜਿਹੜਾ ਬੰਦਾ 4 ਕਿਲੋਮੀਟਰ ਤੁਰ ਕੇ ਆ ਸਕਦਾ ਨੀਦੇ ਕਈ ਗਿੱਤੇ ਕੰਿਆਂ ਨੇ ਤੇ ਲਾਗੂ ਨਹੀਂ ਉੱਠ ਕੇ ਆਉਣਾ ਅਗਲਾ ਪਹਿਲਾ ਤੁਰ ਕੇ ਆਇਆ ਕਹਿੰਦਾ ਕੋਈ ਗੱਲ ਨਹੀਂ ਮਹਾਜਰ ਹੋਏ ਨਾ ਲੇ ਬਈ ਮਹਾਰਾਜ ਪਧਾਰ ਰਹੇ ਹੈ ਆ ਜਾ ਜਾ ਨਾ ਕੁੱਤੇ ਨੇ ਬਾਹਰ ਚਲ ਜਣਾਈ ਬਾਹਰ ਕੁੱਤਾ ਹੀ ਉਹ ਕਿਹ ਕੀ ਹਾਲ ਹੈ ਮੇਰਾ ਵਿਲਾ ਨੂੰ ਵੀ ਚਾ ਚੜ ਗਿਆ ਓਮੀ ਵਿਲਾ ਮੁੰਡੇ ਨੂੰ ਕਿਹਾ ਮੈਂ ਆ ਜਾ ਵਿਲਾ ਆ ਗਿਆ ਉਸੇ ਨੇ ਬੈਠਾ ਹੀ ਘਰੇ ਵੀ ਵਿਲਾ ਹੀਰੇ ਨੂੰ ਲੈ ਉਹੀ ਹੀਰੇ ਨੂੰ ਗਈ ਜਾਨੇ ਹੀਰੇ ਨੂੰ ਨਹੀਂ ਵਿਸ਼ਾਲ ਨੂੰ ਲੈ ਚੱਲੇ ਆ ਉਹਨੇ ਬੜਾ ਵਕਤ ਪਾਇਆ ਚੁੰਗੀ ਦੇਖ ਲੋ ਤਾਂ ਮਾਹ ਬਣਾਇਆ ਉਹਨੂੰ ਤੇ ਹੁਣ ਉਹਨੂੰ ਲੈ ਗਿਆ ਯਾਰ ਨਾਲ ਮਜੂਦ ਮਗਰ ਲੈ ਵੀ ਸ਼ਾਮ ਨੂੰ ਲਈ ਲਈਏ ਹੁਣ ਨਾਲ ਚੱਲੀਏ ਫਿਰ ਚਲੋ ਚਲੋ ਬੈ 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 ਚਲੋ ਯਾਰ ਬੋਬੋ ਟੋਟੀਆਂ ਟੋਟੀਆਂ ਲੈ ਲਈਏ ਤਾਂ ਨਹੀਂ ਇਹ ਗੋਲ ਕੱਪਾਂ ਦੀ ਪੈ ਵੀ ਗਈ ਇਹਨਾਂ ਸਾਰਿਆਂ ਨੂੰ ਕਰਦੇ ਯਾਰ ਲਾਦੇ ਆ ਕਹਿਣ ਜੇ ਕਰਦੇ ਨਹੀਂ ਆ ਬਾਸ ਆ ਵੀ ਮਿਲ ਗਿਆ ਕਰਾ ਦੇ ਕਰਾ ਦੇ ਕਰਾ ਦੇ ਹਾਂ ਜੀ ਹਾਂ ਸਭ ਬੜੀਆ ਅਗੇ ਡੈਡੀ ਨਹੀਂ ਨਹੀਂ ਕਰੇ ਲੈ ਆ ਵੀ ਆ ਹੀ ਗਏ ਆ ਕਰੇ ਇੱਕ ਇਹਦੇ ਆ ਲਵੇ ਨੇ ਆਤੀ ਚੁੱਕੀ ਓ ਇੰਚਾਲ ਅੰਦਰ ਜਾਈ ਕੀ ਪੈ ਹੀ ਆ ਤਨਾਂ ਦਾ ਕੁੱਤਾ ਮੂਜਾਤ ਬਲਾ ਲਗਾ ਜਗੀ ਇਧਰ ਚੱਲ ਅੰਦਰੋ ਲੈ ਵੀ ਦੁੱਧ ਲੈ ਕੇ ਆਏ ਆ ਅੱਜ ਤੁਰਕੇ ਗਏ ਭਰਾਵਾ ਆ ਮਗਰ ਆਉਂਡੇ ਐ ਤੁਰਕੇ ਜਾਣੇ ਮੈਂ ਚੱਲ ਯਾਰ ਸਾਰੇ ਤੁਰਕੇ ਨਾਲੇ ਮਜ਼ਾ ਆਉਂਦਾ ਠੰਡਾ ਆਣ ਨਾਲੇ ਮੌਸਮ ਕਰੀ ਜਾਓ ਬੇਤੀ ਮਗਰ ਕੰਢੀ ਕਰੀ ਜਾਂਦੇ ਮੇਰੀ ਕੋਈ ਨਹੀਂ ਬੱਚੇ ਆਪਣੀ ਕਰਨ ਦੋ ਕੋਈ ਚੱਕਰ ਨਹੀਂ ਲੈ ਵੀ ਇਧਰ ਹੋਣੇ ਆਈ ਇਹਦੇ ਤੇ ਡੋਗ ਹੀ ਨਹੀਂ ਉਹ ਹਟਦਾ ਇਹ ਨਾ ਨਸਤਾਨੀ ਕਰਨ ਆ ਜੀ ਆਓ ਲੈ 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 ਆ ਗਈ ਵੀਰੇ ਵੀਰੇ ਮਾਲਕਾਂ ਦੀ ਹੁੰਦੀ ਗੱਲ ਵੀਰੇ ਲਾ ਹੱਥ ਲਾ ਛੋਟਾ ਭਰਾ ਆ ਦੇ ਹੋਰ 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 ਕਰ ਗੱਲ ਮੇਤਰਾ ਬਾੜ ਦਾ ਅੰਦਰ ਗੱਡੀ ਹੁਣ ਅਦਲੇ ਬੇੜਾ ਬੜਾ ਯਾਰ ਭੰਗੀ ਕਰਦੇ ਲੈ ਵੀ ਹੋਈ ਜਾਂਦੀ ਟ੍ਰੇਨ ਬੜੀ ਹੋਲੀ ਹੁੰਦੀ ਹੈ ਨਾ ਕਹਿ ਕਹਿਦ ਲੱਗੇ ਆਗੇ ਪਾ ਲੱਗੂ ਮੈਂ ਕਹ ਰਿਹਾ ਹਾਂ ਸਟਾਟ ਗਿਆ ਇਹ ਆ ਮਜੂਦ ਤੇ ਪਿੰਡ ਤੇ ਨਾਲ ਨਾ ਨੇ ਕਰੇ ਵੇ ਲੋ ਇਦਾਂ ਦਾ ਮੌਸਮ ਆ ਗਿਆ ਇਹ ਮਾਤੀਆਂ ਆਦੀਆਂ ਬਾਹਾਂ ਆਣੀਆਂ ਕਈਆਂ ਨਾਵਾ ਆਪਣੀ ਕੋਟੀ ਨਹੀਂ ਭਾਈ ਸਾਰੀ ਸ਼ਰਟ ਹੁਣ ਮੌਸਮ ਹੋ ਗਿਆ ਥੋੜਾ ਨੋਰਮਲ ਲੈ ਵੀ ਹੁਣ ਚੋਰੀਆਂ ਕਰਨੇ ਲੱਗਿਆ ਇੱਧਰ ਵੇ ਆ ਟੀ ਵਲੋਗ ਵੇਖ ਲਿਓ ਸਵੇਰੇ ਸਾਡਾ ਤੇ ਆ ਵੇਖੋ ਮੰਮੀ ਲੱਗੀ ਜੈ ਚੋਰੀ ਧਣੀਆਂ ਤੋੜ ਧਣੀਆਂ ਕੀ ਧਣੀਆਂ ਹੀ ਲੈ ਕੇ ਆਣਾ ਧਣੀਆਂ ਧਣੀਆਂ ਲੱਗੀ ਤੇ ਮੇਰੇ ਸਾਹਮਣੇ ਫਿਰ ਕੀ ਹੋ ਗਿਆ ਕਿ ਨਾ ਬੀਜਿਆ ਆਂਟੀ ਦੇ ਸੁਟਣਾ ਵਾ ਕਲੋਨੀ ਵਾਲੇ ਚੋਰ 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 ਮੰਮੀ ਲੱਗੀ ਧਣੀਆਂ ਤੋੜਨ ਲੱਗੀ ਹੈ ਚੋਰੀ ਲੋਕਾਂ ਨਾਲ ਬੈਠੇ ਪੱਕੇ ਚੋਰੇ ਹੋਈ ਨੇ ਨਹੀਂ ਚੋਰ ਚੋਰ ਨਹੀਂ ਇਹ ਸਾਗ ਚੋਰ ਵਾ ਨਹੀਂ ਇਹ ਮਤਲਬ ਕਿ ਨਾ ਧਨੀਆਂ ਲੈ ਜਾਂਦਾ ਹਨ ਏਦਾਂ ਦੇ ਚੋਰ ਨਹੀਂ ਹੁੰਦਾ ਲੋਕੀ ਹਾਂ ਨਹੀਂ ਕਿੱਡਾ ਵਧੀਆਂ ਨਾ ਵੀਜਿਆ پارک ਜੀ ਆਪਣੇ ਤੋਂ ਧਨੀਆਂ ਹੋਏ ਨਹੀਂ ਜਿਹੜਾ ਦਾਦਾ ਤੇਰਾ ਕੀ ਕਰਕੇ ਗਿਆ ਨਹੀਂ ਆ ਉਹ ਮੈਂ ਕਿ ਨਹੀਂ ਲਾ ਲੂਦੇ ਨੇ ਮੈਂ ਨਹੀਂ ਉਧਰ ਆ ਬਣਾ ਕੁਛ ਸ਼ਰਸ ਨਹੀਂ ਕਰਦੇ ਨਹੀਂ ਆ ਵੀ ਸੇ ਧਨੀਆਂ ਮੈਂ ਦੇਖੀ ਵਦਨ ਇਨਾ ਘਰ ਆ ਸਾਹਮਣ ਆ ਵੇਖ ਲਿਓ ਆਂਟੀ ਜੀ ਟੁੱਟਣ ਦੀ ਏ ਮੰਮੀ ਮੇਰੀ ਲੋਤਣੀਆਂ ਬਹੁਤ ਗਿਆਨਾ ਪੁਰਵੀ ਕੋ ਗੰਡੇ ਗੰਡੇ ਪੁੱਟਨੇ ਨਹੀਂ ਲਾੜ ਨਹੀਂ ਚੋਰੀ ਨਹੀਂ ਕਰਨੀ ਆ ਕਿ ਪਤਾ ਨਹੀਂ ਇਹਦੀ ਕਰਨੀ ਆ ਪਤਨੀਆਂ ਕਰਨਾਂ ਦਾਲ ਚਾਹ ਮਾਸੀ ਦੀ ਰਾ ਸਵੇਰ ਦਾ ਮੂੰਹ ਹੀ ਧੋਈ ਜਾਂਦਾ ਸੱਦਾ ਹੋ ਗਈ ਹਰੀ ਆ ਬਲਾ ਜੀਰ ਮੜੀ ਸੱਟ ਲਾਤੀ ਤੂੰ ਮੈਂ ਕਿਉਂ ਕੇ ਮਾਰਿਆ ਫ੍ਰਿਜ ਨਾ ਹੋਰ ਕੀ ਓਏ ਦੇਸੀ ਹਾਂ ਉਹ ਠੰਡਾ ਵਾੜਾ ਮੋਟਰ ਚਲਾ ਦੇ ਹਾਂ ਉਹ ਮੋਟਰ ਚਲਾ ਦੇ ਹਾਂ ਹਾਂ ਕਰੀ ਜਾਣਾ ਲੈ ਵੀ ਆਹ ਪ੍ਰਵਾ ਟਾਇਰ ਬਦਲਣ ਆਂ ਦੇ ਦੇ ਬੜਾ ਖੋਹ ਜਾਂਦਾ ਈ ਮੀਂਹ ਚ ਨੂੰ ਬਦਲ ਦੇ ਯਾਰ ਲਾ ਤਾਂ ਮਗਰਾਣਾ ਇਹ ਗੇਸਟੇ ਬਹੁਤ ਜਿਆਦੇ ਪੈਂਦੇ ਸਤੇ ਸਤੇ ਅੱਖਾਂ ਖੋਲ ਸਕੇ ਹਾਂਜੀ ਹਾਂਜੀ ਦੇ ਅਸੀਂ ਕਰ ਗੱਲ ਤੜਕਾ ਲੱਗ ਰਿਹਾ ਏ ਮੇਰੇ ਬਣਾਉ ਰੋਟੀ ਲੱਕ ਪਾ ਲਿਆ ਮੈਨੂੰ ਤੇ ਹੋਣ ਤਰਕੇ ਲੱਗ ਗਏ ਇਥੇ ਸ਼ਕੀਕ ਆ ਮੈਂ ਠੀਕ ਆ ਸ਼ੇਰ ਬੰਦਿਆ ਮੇਰੇ ਸਕੂਲੇ ਚਲ ਜੀ ਪਰ ਮੈਂ ਦਾ ਨਹੀਂ ਜਾਣਾ ਜਾਣਾ ਸਵੇਰੇ ਯਾਰ ਅਸਲ ਤੇਣਾ ਯਾਰ ਛੁੱਟੀਆਂ ਬਹੁਤ ਜਿਆਦੀਆਂ ਆ ਗਈਆਂ ਸਕੂਲੋਂ ਤੇ ਹੁਣ ਕੱਲ ਜਾਵਾਂਗੇ ਸਕੂਲੇ ਯਾਰ ਕੱਲ ਜਾਣਾ ਮੰਮੀ ਜਾਣਾ ਯਾਰ ਸਹੀ ਗੱਲ ਮੈਡਮ ਬੜੀ ਚੇਤ ਦੀ ਕਹਿੰਦੀ ਮਹਾਰਾਜ ਪੈਰ ਮਾੜਾ ਕੇ ਰੱਖ ਲੋਗੇ ਸਕੂਲੇ ਪੈਰ ਰੱਖ ਲੋਗੇ ਤੇ ਬੜਾ ਚਿਰ ਹੋ ਗਿਆ ਤੁਹਾਨੂੰ ਵੇਖਿਆ ਹੀ ਨਹੀਂ ਮੈਂ ਕੋਈ ਨਹੀਂ ਮੈਡਮ ਜੀ ਆਏ ਨੇ ਕੋਈ ਚੱਕਰ ਨਹੀਂ ਤੂੰ ਜਾਣਾ ਯਾਰ ਸਿਰ ਸਕੂਲੇ ਰੈਗੂਲਰ ਹੋਣਾ ਭਰਾਵਾ ਹੁਣ ਅੱਗੇ ਵੀ ਰੈਗੂਲਰ ਹਾਂ ਕਦੀ ਕਦੀ ਛੁੱਟੀ ਕਰਦਾ ਹਾਂ ਇਹ ਕੰਮ ਮੂਤਰ ਪਲਾਜ਼ਮਾ ਨਾ ਤੇਰੇ ਵਾਹ ਸਾਡਾ ਭਲਾ ਹੋ ਜੇ ਨਾ ਬਕਵਾਸ ਲਗਾ ਕਰਨ ਤੂੰ ਮੇਰੇ ਨਾਲ ਜਿੱਦਾਂ ਦੇ ਪੇਪਰ ਪੇਰੈਂਟਸ ਮੇਰੇ ਸੁਣ ਕੇ ਆ ਕਿ ਕਿੰਨੇ ਨੰਬਰ ਆਏ ਤੇਰੇ ਪਾਸ ਹੋ ਗਿਆ ਵਾ ਪਾਸ ਹੀ ਹੋਇਆ ਨਾ ਹਾਂ ਤੇ ਅੱਗੋਂ ਨਾ ਫਾਈਨਲ ਵਿੱਚ ਕੀ ਕਰਨਾ ਫਾਈਨਲ ਵਿੱਚ ਆਪਾਂ ਤਰੱਕੀ 골ਡ ਮੈਡਲ ਨਹੀਂ ਆਵੇ ਕਦੇ ਸਾਨੂੰ ਤੇ ਆਪ ਕੋਈ ਜੱਸੀਆ ਦਾ ਕੁਝ ਕਰਕੇ ਆਇਆ ਗਾਰ ਨੂੰ ਸਾਨੂੰ ਤਾਂ ਕੋਈ ਨਹੀਂ ਯਾਰ ਪਾਸ ਆ ਜਾਵੇ ਪਾਸ ਹੋ ਜੀ ਨਾ ਬੜਾ ਭਰਾਵਾ ਰਾ ਚਲ ਜਾ ਕੋ ਲਿਆਵੇ ਐਸੀ ਆਹ ਇੱਕ ਚੋਲੀ ਦਾ ਧੰਗਿਆ ਵੇ ਕਿੰਦਾ ਵਧੀਆ ਕਰਕੇ ਸਜਾਇਆ ਹੈ ਪਲੇਟ 'ਚ ਕਿੱਦਾਂ ਹੈ ਤਾਂ ਦੇਖੀਂ ਤਰ੍ਹਾਂ ਹਾਂ ਬੋਲੇ ਜੇ ਬਣਾਣਾ ਇਹਦੇ ਤੇਲ ਪਾਇਆ ਹੋਰ ਮੈਂ ਘਰ ਦਾ ਨੂੰ ਮਿੱਤਰਾ ਧੰਗਿਆ ਵਧੀਆ ਲਾਦਾ ਮੂੰਗੀ ਮਸਰਾਂ ਇਹਦੇ ਵਿੱਚ ਪ੍ਰਵਾਗ ਇਸ ਦੀ ਵੀ ਗਨੀ ਮਾਸੀ ਦੀ ਕੀ ਹੈ ਮਸ਼ਹੂਰ ਦਾਲ ਮੂੰਗੀ ਮਸਰਾਂ ਦੀ ਹਾਂ ਯਾਰ ਮੈਨੂੰ ਪਾਈਦੀ ਇਹੋ ਆ ਕੇ ਮੈਂ ਨੋਰਮਲ ਜਿਹਾ ਖਾਣਾ ਖਾਣ ਵਾਲੀ ਹਾਂ ਹਾਂ ਹੈਨਾ ਆ ਦੇ ਕਿਤੇ ਮੈਂ ਵੱਡੇ ਖਾਣੇ ਸਿੱਧੀ ਗੱਲ ਅਸੀਂ ਨੋਰਮਲ ਜਿਹਾ ਖਾਣਾ ਖਾਣ ਵਾਲੇ ਹਾਂ ਨੂੰ ਹੈਵੀ ਖਾਣੇ ਨਹੀਂ ਪਾਜਦੇ ਹੈਗੇ ਹਾਂ ਮਾਦੇ ਸਾਹਮ ਨਾਲ ਕੋਈ ਨਹੀਂ ਬਾਕੀ ਮੈਨੂੰ ਮੈਨੂੰ ਪਾਜ ਜਾਂਦੇ ਕੋਈ ਤਗੜੇ ਖਾਣੇ ਕੋਈ ਗੱਲ ਨਹੀਂ ਮੈਨੂੰ ਪਾਜ ਜਾਂਦੇ ਮਾਦਾ ਨਹੀਂ ਗਿਆ ਮਾਦਾ ਮੁਰਗੀ ਰੋਣ ਦੇ ਕੇ ਮਾਦਰ ਮੁਰਗੀ ਜਾਂਦੀ ਉਹ ਜਨ ਦੇ ਹਣਾ ਕੋਈ ਨਹੀਂ ਬਈ ਕਿੱਥੇ ਆ ਮੁਰਗੀਆਂ ਤੇ ਮਮਾ ਤੇ ਬੀਤਰੇ ਵੀ ਅਸੀ ਤਲੀਆ ਰਹੇ ਤੂੰ ਹੀ ਕਿ ਲੜੀ ਜਾਂਦੇ ਨੇ ਹਾਂ ਦੱਸੋ ਨਾ ਤੂੰ ਚਾਹੁੰਦੇ ਕੀ ਜੇ ਕਿਥੇ ਗਏ ਦੂਜਾ ਵੀ ਲੜੀ ਜਾਂਦੇ ਸੀ ਇਹਦੇ ਕਿ ਜੈਕਟ ਪਾ ਲਾ ਇੰਨਾ ਵੀ ਨੋਰਮਲ ਮੌਸਮ ਹੋਇਆ ਅਜੇ ਹੋ ਰਿਹਾ ਨੋਰਮਲ ਸਾਡੇ ਦੀ ਪਨੇਵਾ ਤੇ ਭਤੀਜਾ ਆਹ ਹੋਏ ਕਾੜ ਲਈ ਨੋਰਮਲ ਹੀ ਆ ਮੌਸਮ ਕੋਈ ਮਿਛਾਲ ਜੱਸੀ ਦੀ ਮੰਮੀ ਦਾ ਆਇਆ ਭਤੀਜਾ ਤੇ ਪਨੇਵਾ ਹਾਂ ਜੀ ਸੀ ਭਤੀਜਾ ਭਤੀਜੇ ਹਣੀ ਤੂੰ ਤੇ ਜਾ ਜ਼ਰਾ ਪਨੇਵਾ ਤੂੰ ਪਨੇਵਾ ਜੀ ਬਸ ਆ ਭਤੀਜਾ ਆਹ ਹੋ ਜਾ ਓਏ ਪਨੇਵਾ ਪੜਾ ਲਾ ਕੀ ਆ ਲੈ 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 ਉਰੇ ਕਰ ਲਾ ਸੁਰਦੂ 14 ਦੇ ਟਕਾਰੀ ਚ ਸੁਰਦੂ ਹੁਣ ਜੱਸੀ ਕਮੈਂਡਰ ਚ ਕੀ ਆ ਕਿ ਫਨੀ ਵੀਡੀਓ ਬਣਾਇਆ ਕਰੋ ਆਈਓ ਨੀਰਾ ਸਾਰੇ ਫਨੀ ਆਈਆਂ ਫਨੀ ਕਮੈਂਡੀ ਕਰਦੀ ਆਈਦਾ ਮੂੰਹ ਲੱਗੇ ਫਨੀ ਵਰਗਾ ਨਾ ਕਰੀ ਯਾਰ ਯੇਮ ਸ਼ਾਰਦ ਦੱਸਦੇ ਆ ਬਾਅਦ ਜਦੋਂ ਅਫਸੋਸ ਭਰੀ ਗੱਲ ਹੈ ਮੂੰਹ ਇਹਦਾ ਫਨੀ ਵਰਗਾ ਬੱਸ ਕਰ ਯਾਰ ਗੇਮ ਹੀ ਖੇਢੀ ਜਨਾ ਇੱਕ ਤੇ ਗੇਮ ਚੋਂ ਨਹੀਂ ਬਾਹਰ ਹੁੰਦਾ ਹਾਂਜੀ ਵਟਾਲੇ ਵਾਲਿਓ ਆਜਾ ਵਾ ਪਹੁੰਚੋ ਗਏ ਜਸੀ ਘਾਰੇ ਹਾਂਜੀ ਵਟਾਲੇ ਯਾਰ ਹਾਂਜੀ ਵਟਾਲੇ ਆਲਿਓ ਕੀ ਹਾਲ ਚਾਲ ਨੇ ਠੀਕ ਠਾਕ ਜੀ ਸੋਨੂ ਜੀ ਤੋਂ ਆਲੇ ਨੂੰ ਸੋਨੂ ਜੀ ਤੋਂ ਆਲੇ ਨੂੰ ਲੈ ਵੀ ਜੈਕੀ ਨੂੰ ਬਾਹਰ ਕਮਾਉਣ ਆਏ ਆ ਆ ਕਮਾ ਦੀ ਯਾਰ ਇਹਨੂੰ ਤੇ ਉਹ ਮਗਰ ਹੋਵੇ ਦੋਵੇਂ ਆਣੀਆਂ ਮੁੰਡੇ ਪਪਾ ਦਾ ਨਾਲ ਵਿਛਾਲਵਾ ਉਹ ਇਧਰ ਨੂੰ ਆ ਜਾ ਕੀ ਹੋਏ ਇਧਰ ਨੂੰ ਆ ਓਏ ਉਧਰ ਨੂੰ ਸੁੰਗੀਆਂ ਨੇ ਵੇਸੇ ਤਰਕਾ ਲੱਗਣੇ ਇਹ ਤਰਕਾ ਦਾ ਮੁੰਡੇ ਹੈ ਨਾ ਅੱਕਤੀ ਕਮਾਉਂਦਾ ਬਹੁਤ ਮਜ਼ਾ ਆਉਂਦਾ ਮੈਨੂੰ ਹੀਰੇ ਦਾ ਤੜਕਾ ਅੰਗ ਅੰਗ ਫੜਕਾ ਅੱਜ ਹੀਰਾ ਵੀ ਆਇਆ ਜੇ ਮੰਦਾ ਨਹੀਂ ਜੇ ਦਾ ਤੜਕਾ ਨਹੀਂ ਹੀ ਇਹ ਦਾ ਤੜਕਾ ਅੰਗ ਅੰਗ ਫੜਕਾ ਚੱਲਦਾ ਜਾਂਦਾ ਨਹੀਂ ਦਾ ਕਹਿੰਦਾ ਹੀਰੇ ਦਾ ਤੜਕਾ ਅੰਗ ਅੰਗ ਫੜਕਾ ਜਿਆ ਚਾ ਲਾ ਤੜਕਾ ਕਰ ਲਿਆ ਜੀ ਅੱਜ ਬੰਦਾ ਕਾ ਹੀਰਾ ਹੀਰਾ ਜਨੇ ਕਹਿੰਦੇ ਆ ਹੀਰੇ ਦਾ ਤੜਕਾ ਤੇ ਅੰਗ ਅੰਗ ਫੜਕਾ ਕਈ ਦਾ ਤਰਸੀ ਮੂ ਤੇ ਮਰੂੰਗਾ ਲੈ ਵੀ ਵਿੱਚ ਕਈਆਂ ਨੇ ਕਹਿਣਾ ਕਿ ਵਿਸ਼ਾਲ ਕਿਹੜਾ ਕੰਮ ਕਰਦਾ ਵਿਸ਼ਾਲ ਕੰਮ ਕਰਦਾ ਪਟ્રોલ ਪੰਪ ਤੇ ਲੱਗਾ ਏ ਤੇ ਇੱਧਰ ਇਹ ਹੀ ਰਚ ਲਾਉਂਦਾ ਵਾ ਕੀ ਜੀਸੀਬੀ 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 ਚਲਾਉਂਦਾ ਕੀ ਅਸੀਂ ਵੀ 3D X ਉਹ ਇਹ ਨਹੀਂ ਪੁੱਛਿਆ ਪਹਿਲਾਂ ਜੀਸੀਬੀ ਪੁੱਛਿਆ ਮਾਡਲ ਵੀ ਦੱਸਣਾ ਹੁੰਦਾ ਵਾ ਨਾ ਹਾਂ ਇਹ ਜੀਸੀਬੀ ਜੀਸੀਬੀ ਤਾਂ ਕਈਆਂ ਕਹੀ ਹੁੰਦੀਆਂ ਜੀਸੀਬੀ ਆ ਕਿ ਨਹੀਂ ਸਹੀ ਗੱਲ ਹੈ ਮਾਡਲ ਵੀ ਦੱਸਣਾ ਨਹੀਂ ਇਹ ਚਲਾਉਂਦਾ ਉਹ ਪੀਲੇ ਰੰਗ ਵਾਲੀ ਚ ਲਾਉਂਦਾ ਏ ਅਸੀਂ ਵੀ ਜਾਣਦੇ ਥੋੜਾ ਟਾਈਮ ਪਰ ਹੁਣ ਫਿਰ ਇਸ ਕਰਕੇ ਕੋਈ ਹੋ ਗਈ ਤੁਰਦੀ ਦੁਰਘਟਨਾ ਹੋ ਗਈ ਦੁਰਘਟਨਾ ਵਾਪਸ ਦੁਰਘਟਨਾ ਕਾਦੀ ਵੀ ਉਦਾਂ ਹੀ ਉਦਾਂ ਹੀ ਵਜਿਆ ਜਰੋ ਉਦਾਂ ਹੀ ਉਹ ਤਾਂ ਇਹਦੇ ਪਹਾ ਦਾ ਉਦਾਂ ਹੀ ਬੜਾ ਤਗੜਾ ਨੁਕਸਾਨ ਹੈ ਪਰ ਨਹੀਂ ਹੁਣ ਦੱਸਣਾ ਨਹੀਂ ਆਪਾਂ ਬਸ ਇਹ ਵੀ ਕੋਈ ਹੈਨਾ ਗੱਲ ਆਪਣੀ ਘਰ ਦੇ ਮੈਟਰ ਵੀ ਹੁੰਦੇ ਆ ਇਹ ਫੇਰ ਤਾਂ ਕਰਕੇ ਨੇ ਨਹੀਂ ਕੀਤਾ ਸੀ ਕੰਮ ਇਹ ਕਹਿੰਦਾ ਉਦਾਂ ਹੀ ਹੀਰਿਆ ਫੇਰ ਕਹਿੰਦਾ ਕਹਿੰਦਾ ਉਦਾਂ ਹੀ ਆ ਫੇਰ ਉਹ ਚੀਜ਼ ਤੇ ਫੇਰ ਦੋਰੇ ਗਏ ਪਰ ਫੇਰ ਮੰਨਣੀ ਮਲਟ ਗਿਆ ਤੇ ਮੈਂ ਨਹੀਂ ਨਹੀਂ ਮੁੰਡਾ ਪੈਟਰੋਲ ਪੰਪ ਹੁਣ ਪੈਟਰੋਲ ਹੀ ਰੇ ਟੜ ਲੈਬਰੀਟੀ ਹਾਈ ਯਾਰ ਸਾਰੇ ਜਾਣੇ ਅੱਜ ਬਣਾਇਆ ਮੈਂ ਦਾਲ ਚੋਲ ਫੇਵਰੇਟ ਮੇਰੇ ਨਾਲ ਵਿਸ਼ਾਲ ਦੇ ਵੀ ਇੱਕ ਜੈਕੀ ਹਾਲਵੇ ਤੇ ਬੜੀ ਖੇ ਚੜਦੀ ਨਾ ਜਦ ਇਦਾਂ ਕਰਦਾ ਨਾ ਪੰਪੇ ਪਹਿਲਾਂ ਮੈਨੂੰ ਤੇ ਕਿਆ ਕਰ ਲੈ ਆਂਦੇ ਉਹ ਕਿੰਨਾ ਧੁਆਨੇ ਦਾ ਚੋਲਾਂ ਦੇ ਵਿੱਚ ਇਧਰ ਵੇਖ ਇਧਰ ਕੋਈ ਨਾ ਕੋਈ ਪ੍ਰਾਣੀ ਮੂਵੀ ਲਾਈ ਹੁੰਦੀ ਆ ਜਿਸੀ ਦਾ ਛੋਟਾ ਭਰਾ ਛੋਟੇ ਦੀ ਕੋਈ ਮੂਵੀ ਲਾਉਣੀ ਜਿਗਰ ਜਿਗਰ ਮੂਵੀ ਲਾਉਣੀ ਕੱਲ੍ਹ ਵਾਲੀ ਉਹ ਵਾ ਲੱਗੇ ਉਹੀ ਆ ਉਹੀ ਆ ਥੈਂਕ ਯੂ ਜੇਰ ਮੂਵੀ ਦਾ ਆਪ ਕੋ ਨਾ ਯਾਰ ਯਾਰ ਪੁੱਜੀ ਗਰ ਮੂਵੀ ਮੈਂ ਕਹਿੰਦਾ ਰਾਤੀ ਬੜੀ ਮੈਚ ਆ ਕੇ ਜੀ ਐਫ 2 ਚੜੀ ਤੇ ਉਹਦੇ ਵਾਲੇ ਉੱਤੇ ਚੜੀ ਜਾਂਦਾ ਬਸ ਤੁਹਾਨੂੰ ਕਹਿੰਦਾ ਚੌਥੀ ਉਮਰ ਸਾਰੀ ਉਮਰ ਹੋ ਗਈ ਹੁੰਦਾ ਕੋਗਰੋਜ ਵੇਛੜੀ ਹੁਣ ਆਦਾ ਮੂਵੀ ਆਹ ਭੌਂਗਾ ਮਂਗਾ ਆਹ ਹੁਣ ਆਦਾ ਮੂਵੀ ਲਾਓ ਕੋਈ ਵਧੀਆ ਜੀ ਸਾਰੀ ਉਮਰ ਹੋ ਗਈ ਐਂ ਕੋਗਰੋਜ ਵੇਜਾਂ ਜਾਂ ਛੋਟਾ ਵੀ ਵੇਚ ਲਿਆ ਸਾਰੀ ਉਮਰ ਵੀ ਵੇਚ ਲਿਆ ਹੁਣ ਆਦਾ ਡੋਲੇ ਮੋ ਲਾਓ ਲੈ ਦਾ ਪੁਰੀ ਜਵਾ ਡੇ ਘਰ ਵੀ ਵਾਈਫਾਈ ਲਗਾਓ ਹਾਂ ਪੁਰੀ ਜਵਾ ਡੇ ਘਰੇ ਵਾਈਫਾਈ ਲਗਾ ਲੋਭੀ ਜੁੜ ਰਿਹਾ ਸਾਰੇ ਇਦਾਂ ਲੋਕਾਂ ਦੇ ਨਾਲ ਤੇ ਚੰਨ ਕਰਦੇ ਲਾਈਕ ਕਮੈਂਟ ਕਰਦੇ ਸ਼ੇਅਰ ਕਰਦੇ ਹੋ ਤੇ ਚੰਗਾ ਸਾਰੇ ਸਾਸਰੀਆਂ ਕਾਰ